ਵਿਦੇਸ਼ ਜਾਣ ਦੀ ਚਾਹਤ ਦੇ ਵਿੱਚ ਇੱਕ ਹੋਰ ਨੌਜਵਾਨ ਠੱਗ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਇਆ ਹੈ। ਗੱਲ ਸਪੇਨ ਜਾਣ ਦੀ ਹੁੰਦੀ ਹੈ ਅਤੇ ਏਜੰਟ ਦੇ ਵੱਲੋਂ ਨੌਜਵਾਨ ਨੂੰ ਕਿਹਾ ਗਿਆ ਸੀ ਕਿ ਡਾਇਰੈਕਟ ਫਲਾਈਟ ਦੇ ਜ਼ਰੀਏ ਉਸ ਨੂੰ ਸਪੇਨ ਭੇਜਿਆ ਜਾਵੇਗਾ, ਪਰ ਪਹਿਲਾਂ ਅਜ਼ਰਬਾਈਜਾਨ ਭੇਜਿਆ ਜਾਂਦਾ ਹੈ, ਉਸ ਤੋਂ ਬਾਅਦ ਉਸ ਨੂੰ ਮੋਰੈਕੋ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ 8 ਮਹੀਨੇ ਇਹ ਨੌਜਵਾਨ ਉੱਥੇ ਹੀ ਰਹਿੰਦਾ ਹੈ ਤੇ ਇਸ ਨੂੰ ਖਰਚਾ ਪਾਣੀ ਵੀ ਆਪਣੇ ਮਾਪਿਆਂ ਦੇ ਕੋਲੋਂ ਫੋਨ ਕਰਕੇ ਲੈਣਾ ਪੈਂਦਾ ਹੈ ਅਤੇ ਉਸ ਤੋਂ ਬਾਅਦ ਏਜੰਟ ਮੁੱਕਰ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਹਾਨੂੰ ਡੋਂਕੀ ਲਗਾ ਕੇ ਅੱਗੇ ਸਪੇਨ ਜਾਣਾ ਪਵੇਗਾ ਅਤੇ ਇਸ ਤੋਂ ਬਾਅਦ ਏਜੰਟ ਇਸ ਗੱਲ ਤੋਂ ਵੀ ਮੁੱਕਰ ਜਾਂਦਾ ਹੈ ਤੇ ਫਿਰ ਨੌਜਵਾਨ ਦਾ ਇਸ ਦੇ ਨਾਲ ਸੰਪਰਕ ਨਹੀਂ ਹੋ ਪਾਉਂਦਾ, ਜਿਸ ਤੋਂ ਬਾਅਦ ਨੌਜਵਾਨ ਦੇ ਵੱਲੋਂ, ਨੌਜਵਾਨ ਦੇ ਮਾਪਿਆਂ ਦੇ ਵੱਲੋਂ ਸੰਤ ਸੀਚੇਵਾਲ ਉਹਨਾਂ ਦੇ ਕੋਲੋਂ ਮਦਦ ਮੰਗੀ ਜਾਂਦੀ ਹੈ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਹੁਣ ਇਸ ਨੌਜਵਾਨ ਨੂੰ ਮੋਰੈਕੋ ਤੋਂ ਵਾਪਸ ਪੰਜਾਬ ਲਿਆਇਆ ਗਿਆ ਹੈ। ਇਹ ਨੌਜਵਾਨ ਸ਼ਾਹਕੋਟ ਦੇ ਪਿੰਡ ਮਰੀਦਵਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ ਸ਼ਾਹਕੋਟ ਦੇ ਪਿੰਡ ਮਰੀਦਵਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਿਤਾ ਰਾਜ ਮਿਸਤਰੀ ਹੈ, ਪਰ ਖੁਦ ਦੇ ਹੀ ਘਰ ਦੇ ਵਿੱਚ ਬਾਥਰੂਮ ਬਣਾਉਣ ਦੇ ਯੋਗ ਨਹੀਂ ਹੈ। ਇੰਨੀ ਗਰੀਬੀ ਹੈ। ਤਿੰਨ ਵਿਆਹੁਣ ਵਾਲੀਆਂ ਧੀਆਂ ਨੇ। ਘਰ ਦੇ ਹਾਲਾਤ ਸੁਧਾਰਨ ਦੇ ਲਈ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਅਫਸੋਸ ਏਜੰਟ ਨੇ ਧੋਖਾ ਦੇ ਦਿੱਤਾ ਅਤੇ ਨੌਜਵਾਨ ਨੂੰ ਮੋਰੈਕੋ ਦੇ ਵਿੱਚ ਹੀ ਫਸਾ ਦਿੱਤਾ। ਠੱਗ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਏ ਨੌਜਵਾਨ ਨੇ ਦੱਸਿਆ ਕਿ 12 ਲੱਖ ਰੁਪਏ ਏਜੰਟ ਨੇ ਸਾਡੇ ਕੋਲੋਂ ਨਕਦ ਲਏ ਸਨ ਤੇ ਗੱਲ ਸਪੇਨ ਜਾਣ ਦੀ ਹੋਈ ਸੀ। ਨੌਜਵਾਨ ਅਨੁਸਾਰ ਏਜੰਟ ਨੇ ਕਿਹਾ ਸੀ ਕਿ ਮੋਰੈਕੋ ਤੋਂ ਡਾਇਰੈਕਟ ਫਲਾਈਟ ਜ਼ਰੀਏ ਸਪੇਨ ਭੇਜਾਂਗੇ। ਏਜੰਟ ਨੇ ਪਹਿਲਾਂ ਉਸ ਨੂੰ ਅਜ਼ਰਬਾਈਜਾਨ ਭੇਜਿਆ ਅਤੇ ਉਹ 27 ਦਿਨ ਉੱਥੇ ਰਿਹਾ ਤੇ ਫਿਰ ਏਜੰਟ ਨੇ ਉਸ ਨੂੰ ਮੋਰੈਕੋ ਭੇਜਿਆ, ਜਿੱਥੇ ਉਹ 8 ਮਹੀਨੇ ਰਿਹਾ। ਏਜੰਟ ਉਸ ਨੂੰ ਲਾਰੇ ਲਗਾ ਰਿਹਾ ਸੀ ਤੇ ਬਾਅਦ ਦੇ ਵਿੱਚ ਮੁਕਰ ਗਿਆ ਅਤੇ ਕਹਿਣ ਲੱਗਾ ਕਿ ਡਾਇਰੈਕਟ ਫਲਾਈਟ ਰਾਹੀਂ ਨਹੀਂ, ਸਗੋਂ ਡੋਂਕੀ ਲਗਾ ਕੇ ਸਪੇਨ ਭੇਜਣਾ ਪਵੇਗਾ, ਜਿਸ ਤੋਂ ਬਾਅਦ ਏਜੰਟ ਇਸ ਤੋਂ ਵੀ ਮੁਕਰ ਗਿਆ। ਨੌਜਵਾਨ ਅਨੁਸਾਰ ਉਸ ਦੇ ਮਾਪਿਆਂ ਨੇ ਉਸ ਨੂੰ ਉੱਥੇ ਰਹਿਣ ਸਹਿਣ ਤੇ ਰੋਟੀ ਖਾਣ ਨੂੰ ਪੈਸੇ ਭੇਜੇ ਸਨ। ਨੌਜਵਾਨ ਮੁੰਡੇ ਨੇ ਦੱਸਿਆ ਕਿ ਸੰਤ ਸੀਚੇਵਾਲ ਹੋਣਾ ਨਾਲ ਸੰਪਰਕ ਕਰਕੇ ਮੈਂ ਭਾਰਤ ਵਾਪਸ ਪਰਤ ਪਾਇਆ ਹਾਂ ਅਤੇ ਨੌਜਵਾਨ ਅਨੁਸਾਰ 500 ਤੋਂ 600 ਮੁੰਡੇ ਉਸ ਵਕਤ ਮੋਰੈਕੋ ਦੇ ਵਿੱਚ ਫਸੇ ਹੋਏ ਸਨ।
ਮੇਰਾ ਮਰੀਦ ਵਾਲਾ ਤੇ ਮੈਂ ਭਾਜੀ 6 ਜੂਨ ਨੂੰ ਇੱਥੋਂ ਗਿਆ ਸੀ ਅਜ਼ਰਬਾਈਜਾਨ, ਠੀਕ ਹੈ ਜੀ, 2023 'ਚ, ਤੇ ਮੈਂ ਉੱਥੇ ਰਿਹਾ 27 ਦਿਨ ਅਜ਼ਰਬਾਈਜਾਨ। ਉੱਥੋਂ ਬਾਅਦ ਮੈਂ ਗਿਆ ਵਾਂ 29 ਜੂਨ ਨੂੰ ਮੋਰੋਕੋ ਪਹੁੰਚਿਆ ਵਾਂ ਅਤੇ ਮੋਰੋਕੋ ਤੋਂ ਬਾਅਦ ਉੱਥੇ ਏਜੰਟ ਨੇ ਮੈਨੂੰ ਦੇ ਦਿੱਤਾ ਧੋਖਾ ਜੀ। ਅਤੇ ਉਹ ਤੋਂ ਬਾਅਦ ਮੈਂ ਉੱਥੇ 8 ਮਹੀਨੇ ਰਿਹਾ ਭਾਜੀ। 8 ਮਹੀਨਿਆਂ ਬਾਅਦ ਨਾ ਏਜੰਟ ਨੇ ਲਾਰੇ ਲਾਈ ਗਿਆ ਕਿ ਅੱਜ ਭੇਜਦਾ, ਕੱਲ੍ਹ ਭੇਜਦਾ, ਅਤੇ ਉਸ ਤੋਂ ਬਾਅਦ ਨਾ ਕੋਈ ਮੈਨੂੰ ਖਰਚਾ ਮਗਰ ਪਾਇਆ ਅਤੇ ਉਹ ਮੇਰੇ ਘਰਦਿਆਂ ਨੇ ਮੈਨੂੰ ਮਗਰ ਪੈਸੇ ਭੇਜੇ ਆ, ਠੀਕ ਹੈ ਜੀ, ਰੋਟੀ ਪਾਣੀ ਲਈ ਵੀ।
ਅਤੇ ਬਾਅਦ 'ਚ ਉੱਥੋਂ ਕੋਈ ਨਾ ਹੀਲਾ ਨਿਕਲਦਾ ਸੀ, ਨਾ ਉਹ ਸਾਨੂੰ ਵਾਪਸ ਭੇਜਦੇ ਸੀ ਵਾਪਸ ਇੰਡੀਆ। ਅਤੇ ਇਸ ਕਰਕੇ ਅਸੀਂ ਬਾਬਾ ਜੀ ਨੂੰ ਕਿਹਾ ਸੀ ਅਤੇ ਬਾਬਾ ਜੀ ਉਹਨਾਂ ਨੇ ਸਾਨੂੰ ਇੱਧਰੋਂ ਮੇਲ ਪਾਈ ਅੰਬੈਸੀ ਨੂੰ, ਤਾਂ ਅੰਬੈਸੀ ਨੇ ਸਾਨੂੰ ਇੱਧਰ ਵਾਪਸ ਬਾਅਦ 'ਚ ਭੇਜਿਆ।
ਤੁਸੀਂ ਜਾਣਾ ਕਿੱਥੇ ਸੀ, ਉਹ ਦੱਸੋ।
ਜਾਣਾ ਭਾਅ ਜੀ ਸਪੇਨ ਜਾਣਾ ਸੀ ਅਸੀਂ, ਅਤੇ ਸਪੇਨ ਦੀ ਗੱਲ ਹੋਈ ਸੀ ਏਜੰਟ ਨਾਲ, ਤਾਂ ਇਹਨੇ ਮੈਨੂੰ ਕਿਹਾ ਸੀ ਤੁਹਾਨੂੰ ਡਾਇਰੈਕਟ ਵੀਜ਼ਾ ਲਵਾ ਕੇ ਦੇਵਾਂਗੇ ਅਸੀਂ, ਵੀ ਬਾਏ ਏਅਰ ਹੀ ਭੇਜਾਂਗੇ ਉੱਥੋਂ ਮੋਰਾਕੋ ਤੋਂ ਵੀ। ਪਰ ਸਾਨੂੰ ਇਹਨੇ ਮੌਕੇ 'ਤੇ ਆ ਕੇ ਬਾਅਦ 'ਚ ਮੁੱਕਰ ਗਿਆ, ਕਹਿੰਦਾ ਵੀ ਨਹੀਂ ਇੱਥੋਂ ਡੌਂਕੀ ਲੱਗਣੀ ਆ, ਨਾ ਬਾਅਦ 'ਚ ਡੌਂਕੀ ਲਵਾਈ, ਨਾ ਸਾਨੂੰ ਬਾਏ ਏਅਰ ਭੇਜਿਆ।
ਕਿੰਨੇ ਕੁ ਮੁੰਡੇ ਉੱਥੇ ਜਿਹੜੇ ਆਪਾਂ ਕਹਿ ਸਕਦੇ ਹੋ ਸਕਦੇ?
ਮੁੰਡੇ ਭਾਅ ਜੀ ਉੱਥੇ ਫਿਲਹਾਲ ਤਾਂ ਹੁਣ ਤਾਂ ਥੋੜ੍ਹੇ ਰਹਿ ਗਏ ਹੋਣੇ ਆ, ਪਰ ਪਹਿਲਾਂ ਜਦੋਂ ਅਸੀਂ ਸੀ ਉਦੋਂ 500, 550, 600 ਮੁੰਡਾ ਹੈ ਸੀ ਉੱਥੇ ਮੋਰੋਕੋ ਦੇ ਵਿੱਚ।
ਕਿੰਨੇ ਰੁਪਇਆਂ ਦੀ ਗੱਲ ਹੋਈ ਸੀ ਤੁਹਾਡੀ?
ਗੱਲ ਭਾਅ ਜੀ ਹੋਈ ਸੀ ਸਾਡੀ 12 ਲੱਖ 'ਚ ਨਾ। ਹਾਂਜੀ, ਅਤੇ ਇਹਨੂੰ 12 ਲੱਖ ਰੁਪਏ ਅਸੀਂ ਨਗਦ ਦਿੱਤਾ ਕੈਸ਼ ਜੀ।
ਅਰਸ਼ਦੀਪ, ਜਿੱਦਾਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਉੱਥੇ ਇੱਥੋਂ ਪੈਸੇ ਜਾਂਦੇ ਸੀ ਤੁਹਾਡੇ, ਉੱਥੇ ਪੁਲਿਸ ਵੀ ਨਹੀਂ ਤੁਹਾਨੂੰ ਫੜਦੀ ਕਿ ਬਈ ਕਿ ਵਾਪਸ ਭੇਜ ਦਈਏ ਜਾਂ?
ਹਾਂਜੀ। ਹਾਂਜੀ, ਉਹ ਭਾਅ ਜੀ ਅਸੀਂ ਘਰ ਤੋਂ ਜਿੱਦਾਂ ਉੱਥੇ ਜਾਂਦੇ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੀ ਮੇਲ ਪਾਓ, ਅਸੀਂ ਇੰਡੀਆ ਵਾਪਸ ਜਾਣਾ, ਅਤੇ ਨਾ ਉਹ ਸਾਡੀ ਮੇਲ ਪਾਉਂਦੇ ਸੀ। ਅਤੇ ਉਹ ਸਾਨੂੰ ਕਹਿੰਦੇ ਸੀ ਤੁਸੀਂ ਘਰੋਂ ਪੈਸੇ ਮੰਗਵਾਓ ਅਤੇ ਇੱਥੇ ਰਹੀ ਚੱਲੋ, ਵੀ ਤੁਹਾਨੂੰ ਅਸੀਂ ਵਾਪਸ ਨਹੀਂ ਭੇਜ ਸਕਦੇ ਇੱਦਾਂ। ਤਾਂ ਕਰਕੇ ਜੀ ਵੀ ਅਸੀਂ ਬਾਬਾ ਜੀ ਨੂੰ ਕਿਹਾ ਸੀ ਅਤੇ ਬਾਬਾ ਜੀ ਉਹਨਾਂ ਨੇ ਸਾਡੀ ਮੇਲ ਪਾਈ ਤਾਂ ਅਸੀਂ ਵਾਪਸ ਆਏ ਹਾਂ।
ਘਰੋਂ ਕਿੰਨੇ ਕੁ ਪੈਸੇ ਗਏ ਫਿਰ?
ਘਰੋਂ ਭਾਅ ਜੀ 5-6 ਲੱਖ ਰੁਪਈਆ ਪਾਇਆ ਘਰਦਿਆਂ ਨੇ ਮਗਰ ਉੱਥੇ ਖਰਚਾ ਮੈਨੂੰ ਰੋਟੀ ਪਾਣੀ ਦੀ।
ਤੇ ਵਾਪਸ ਬਾਬਾ ਸੀਚੇਵਾਲ ਨਾਲ ਕਿੱਦਾਂ ਸੰਪਰਕ ਹੋਇਆ?
ਬਾਬਾ ਜੀ ਨਾਲ ਨੈਟਵਰਕ ਤੋਂ ਹੋਇਆ ਭਾਅ ਜੀ, ਫੇਸਬੁੱਕ ਤੋਂ ਬਾਬਾ ਜੀ ਦਾ ਨੰਬਰ ਕੱਢ ਕੇ ਫਿਰ ਅਸੀਂ ਕਾਲ ਕੀਤੀ ਸੀ। ਅਸੀਂ 10 ਮੁੰਡੇ ਸੀਗੇ ਅਤੇ ਅਸੀਂ ਗੱਲ ਕਰਕੇ ਬਾਬਾ ਜੀ ਨੂੰ ਕਿਹਾ ਸੀ, ਪਰ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਇੱਥੇ ਵਾਪਸ ਆਏ ਹਾਂ।
ਹੁਣ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅਜੇ ਵੀ ਬਹੁਤ ਸਾਰੇ ਲੋਕ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਆ।
ਸੁਨੇਹਾ ਭਾਅ ਜੀ ਇਹੀ ਆ ਵੀ ਜੇ ਕਿਸੇ ਨੇ ਜਾਣਾ ਵਾ ਤਾਂ ਆਪਣਾ ਡਾਇਰੈਕਟ ਜਾਓ, ਵਰਕ ਪਰਮਿਟ ਇੱਥੇ ਲਓ ਆਪਦਾ ਅਤੇ ਫਿਰ ਹੀ ਜਾਓ ਇੱਕ ਨੰਬਰ 'ਚ ਹੀ। ਜੇ ਕੋਈ ਏਜੰਟ ਤੁਹਾਨੂੰ ਕਹਿੰਦਾ ਵਾ ਕਿ ਰਾਸਤੇ 'ਚ ਉੱਥੋਂ ਡਾਇਰੈਕਟ ਫਲਾਈਟ ਹੋ ਜੂਗੀ, ਇੱਦਾਂ ਹੋ ਜੂਗਾ, ਵੀ ਇੱਦਾਂ ਨਾ ਜਾਓ।
ਤੇ ਜਿਹੜੇ ਏਜੰਟ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ, ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਭਾਅ ਜੀ।
ਕਿੱਥੋਂ ਦਾ ਏਜੰਟ ਸੀ ਉਹ?
ਏਜੰਟ ਭਾਅ ਜੀ ਪੰਮਣਾ ਦਾ ਹੈ।
ਕੀ ਨਾਮ ਆ?
ਉਹਨਾਂ ਦਾ ਗੋਰਾ ਭਾਅ ਜੀ। ਹਾਂਜੀ।
ਕੰਪਲੇਂਟ ਦਿੱਤੀ ਤੁਸੀਂ?
ਕੰਪਲੇਂਟ ਨਹੀਂ ਭਾਅ ਜੀ, ਹਜੇ ਕੰਪਲੇਂਟ ਦਿੱਤੀ ਨਹੀਂ ਜੀ।
ਮੋਰੈਕੋ ਤੋਂ ਵਾਪਸ ਪਰਤੇ ਨੌਜਵਾਨ ਦੇ ਪਿਤਾ ਨਿਰਮਲ ਸਿੰਘ ਨੇ ਦੱਸਿਆ ਕਿ ਉਹ ਖੁਦ ਰਾਜ ਮਿਸਤਰੀ ਨੇ, ਪਰ ਖੁਦ ਦੇ ਹੀ ਘਰ ਦੇ ਵਿੱਚ ਬਾਥਰੂਮ ਤੱਕ ਨਹੀਂ ਹੈ, ਇੰਨੀ ਗਰੀਬੀ ਹੈ ਅਤੇ ਉਹਨਾਂ ਨੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ ਤੇ ਏਜੰਟ ਹੁਣ ਤੱਕ 20 ਲੱਖ ਰੁਪਏ ਖਾ ਚੁੱਕਿਆ। ਮੇਰੀਆਂ ਤਿੰਨ ਧੀਆਂ ਨੇ, ਜਿਨ੍ਹਾਂ ਦਾ ਵਿਆਹ ਕਰਨ ਵਾਸਤੇ ਵੀ ਮੇਰੇ ਕੋਲ ਪੈਸੇ ਨਹੀਂ ਨੇ। ਮੈਂ ਬੈਂਕ ਤੋਂ ਤੇ ਰਿਸ਼ਤੇਦਾਰਾਂ ਦੇ ਕੋਲੋਂ ਕਰਜ਼ਾ ਚੁੱਕ ਕੇ ਆਪਣੇ ਮੁੰਡੇ ਨੂੰ ਵਿਦੇਸ਼ ਭੇਜਿਆ ਸੀ, ਪਰ ਏਜੰਟ ਨੇ ਧੋਖਾ ਦੇ ਦਿੱਤਾ। ਉਹਨਾਂ ਸੰਤ ਸੀਚੇਵਾਲ ਦਾ ਧੰਨਵਾਦ ਕੀਤਾ ਹੈ ਤੇ ਬੇਨਤੀ ਕੀਤੀ ਹੈ ਕਿ ਸਾਡੇ ਪੈਸੇ ਏਜੰਟ ਦੇ ਕੋਲੋਂ ਵਾਪਸ ਦਿਵਾਏ ਜਾਣ ਤਾਂ ਜੋ ਉਹ ਆਪਣਾ ਕਰਜ਼ਾ ਉਤਾਰ ਸਕਣ।
ਮੈਂ ਭਾਜੀ ਨਿਰਮਲ ਸਿੰਘ, ਪਿੰਡ ਮਰੀਦਵਾਲ ਤੋਂ ਬੋਲ ਰਿਹਾ ਵਾਂ। ਮੈਂ ਮੁੰਡਾ ਸਪੇਨ ਭੇਜਣ ਦੀ ਥਾਂ 'ਤੇ ਏਜੰਟ ਨੂੰ 12-13 ਲੱਖ ਰੁਪਈਆ ਦੇ ਚੁੱਕਾ, ਪਰ ਉਹਨੇ ਮਰੋਕੋ ਦੇ ਵਿੱਚ ਹੀ ਮੁੰਡਾ ਬਹਾਈ ਰੱਖਿਆ। ਅਸੀਂ ਬਾਬਾ ਜੀ ਦੇ ਅਗਾੜੀ ਬੇਨਤੀ ਕੀਤੀ ਅਤੇ ਉਹਨਾਂ ਨੇ ਮੁੰਡੇ ਨੂੰ ਮੰਗਾਇਆ ਇੱਧਰ, ਅਤੇ ਉਹ ਅਸੀਂ ਹੁਣ ਬਾਬਾ ਜੀ ਹੁਣਾਂ ਕੋਲ ਬੈਠੇ ਹਾਂ। ਉਹਨਾਂ ਅਗਾੜੀ ਬੇਨਤੀ ਕੀਤੀ, ਬਾਬਾ ਜੀ ਨੇ ਮੁੰਡਾ ਮੰਗਾਇਆ ਇੱਧਰ ਸਾਡਾ, ਅਤੇ ਅਸੀਂ ਉਹਨਾਂ ਕੋਲ ਬੈਠੇ ਸੀਗੇ ਅਤੇ ਹੁਣ ਅਸੀਂ ਕੰਪਲੇਂਟ ਲਿਖਾਉਣੀ ਆ ਅਤੇ ਜੋ ਵੀ ਸਰਕਾਰ ਨੂੰ ਮਨਜ਼ੂਰ ਆ ਸਾਡੀ ਬੇਨਤੀ। ਮੇਰੇ ਘਰ ਦੇ ਵਿੱਚ ਮਿਸਤਰੀ ਹੁੰਦਿਆਂ ਵੀ ਬਾਵਜੂਦ ਮੇਰੇ ਘਰ ਦੇ ਵਿੱਚ ਕੋਈ ਬਾਥਰੂਮ ਨਹੀਂ, ਕੋਈ ਕੁਛ ਨਹੀਂ ਗਾ। ਤਿੰਨ ਗੁੱਡੀਆਂ ਮੇਰੀਆਂ ਵਿਆਹੁਣ ਵਾਲੀਆਂ ਮੁੰਡੇ ਤੋਂ ਵੱਡੀਆਂ, ਜਿਨ੍ਹਾਂ ਦਾ ਹਜੇ ਤੱਕ ਮੈਂ ਕੋਈ ਸੋਚਿਆ ਹੀ ਨਹੀਂ ਉਹਨਾਂ ਦਾ। ਅਤੇ ਇਹਨੇ ਏਜੰਟ ਨੇ ਮੇਰੇ ਇੰਨੇ ਪੈਸੇ 20 ਲੱਖ ਦੇ ਕਰੀਬ ਮੇਰਾ ਏਜੰਟ ਪੈਸਾ ਹੀ ਖਾ ਗਿਆ ਹੈ।
13 ਲੱਖ ਰੁਪਏ ਦੇਣ ਵਾਸਤੇ ਬਾਕੀ ਪੈਸੇ ਆਏ ਕਿੱਥੋਂ ਤੁਹਾਡੇ ਕੋਲ?
ਅਤੇ ਹਾਂ, ਮੈਂ ਇੱਦਾਂ ਆਪਦੇ ਭਾਈਚਾਰੇ ਕੋਲੋਂ, ਭੈਣ ਭਰਾਵਾਂ ਕੋਲ, ਰਿਸ਼ਤੇਦਾਰਾਂ ਕੋਲ ਲੈ ਕੇ ਪੈਸੇ ਮੈਂ ਦਿੱਤੇ ਆ ਇਹਨੂੰ ਏਜੰਟ ਨੂੰ। ਫਿਰ ਮੁੰਡੇ ਨੂੰ ਵੀ 6, 7, 8 ਮਹੀਨੇ ਖਰਚਾ ਪਾਇਆ ਮਰੋਕੋ ਦੇ ਵਿੱਚ, ਹਫ਼ਤੇ ਦਾ 15-20 ਹਜ਼ਾਰ ਰੁਪਈਆ ਮੈਂ ਇੱਦਾਂ ਪਾਉਂਦਾ ਜੀ।
ਫਿਰ ਤੁਹਾਨੂੰ ਪਤਾ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਤਾਂ ਫਿਰ ਤੁਸੀਂ ਐਡਾ ਰਿਸਕ ਕਿਉਂ ਲਿਆ?
ਅਤੇ ਭਾਅ ਜੀ ਰਿਸਕ ਇੱਦਾਂ ਨਾ, ਸਾਡੇ ਰਿਸ਼ਤੇਦਾਰੀ 'ਚੋਂ ਇਹਦੇ ਕੋਈ ਮਾਮੇ ਦੇ ਪੋਤੇ ਆ, ਜੋ ਮਾਸੀ ਦੇ ਪੋਤੇ ਉਹ ਵੀ ਗਏ ਹੋਏ, ਇਹਨੇ ਵੀ ਥੋੜ੍ਹੀ ਜਿਹੀ ਉਹਨਾਂ ਦੇ ਵੱਲ ਵੇਖ ਕੇ ਅਤੇ ਇਹਨੇ ਆਪਦੀ ਸੋਚ ਰੱਖੀ ਵੀ ਚਲੋ, ਅਤੇ ਚਲੋ ਕੁਛ ਮੇਰੇ ਭੈਣ ਭਰਾ ਨਾਲ ਸੀਗੇ, ਉਹਨਾਂ ਨੇ ਮੇਰਾ ਸਾਥ ਦਿੱਤਾ, ਅਤੇ ਕੁਛ ਮੈਂ ਰਿਸ਼ਤੇਦਾਰਾਂ ਕੋਲ, ਕੁਛ ਮੈਂ ਬੈਂਕ 'ਚੋਂ ਵਿਆਜੀ ਪੈਸੇ ਚੱਕ ਕੇ ਅਤੇ ਮੈਂ ਇਹਦਾ ਪੈਸੇ ਤਾਰੇ ਮੁੰਡੇ ਦੇ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਅਖੀਰ ਦੇ ਵਿੱਚ?
ਮੇਰੇ ਕੋਲ ਸਰਕਾਰ ਅਗਾੜੀ ਇਹੀ ਬੇਨਤੀ ਆ ਵੀ ਮੈਨੂੰ ਮੇਰਾ ਹੱਕ ਮਿਲ ਜੇ, ਜੋ ਜਿੰਨਾ ਮੈਂ ਪੈਸੇ ਦਿੱਤੇ ਮੈਨੂੰ ਪੈਸੇ ਮਿਲ ਜਾਣ, ਮੇਰੀ ਇਹੀ ਬੇਨਤੀ ਆ ਜੀ।
ਉਸ ਫਰਜ਼ੀ ਏਜੰਟ ਦੇ ਝਾਂਸੇ 'ਚ ਕਿੱਦਾਂ ਆਏ ਤੁਸੀਂ?
ਭਾਜੀ ਸਾਡਾ ਰਿਸ਼ਤੇਦਾਰ ਸੀ ਇੱਥੋਂ ਡਮਾਣਿਆਂ ਤੋਂ, ਉਹ ਲੈ ਕੇ ਮੇਰੇ ਘਰ ਇਹਨੂੰ ਆਇਆ, ਜਿਹਦੇ ਨਾਲ ਮੈਂ ਉਹਨੂੰ ਇੱਥੋਂ ਤੱਕ ਵੀ ਮੈਂ ਜਿਹੜਾ ਸਾਡਾ ਰਿਸ਼ਤੇਦਾਰ ਬੰਦਾ ਉਹਨੂੰ ਮੈਂ ਇਹ ਗੱਲ ਕਹੀ ਆ ਵੀ ਮੈਂ ਇਹਨੂੰ ਨਹੀਂ ਜਾਣਦਾ, ਮੈਂ ਤੈਨੂੰ ਪੈਸੇ ਦੇਣੇ ਆ ਅਤੇ ਵੀ ਤੂੰ ਹੀ ਜ਼ਿੰਮੇਵਾਰ ਆ ਮੇਰੇ ਪੈਸਿਆਂ ਦੇ, ਜੇ 19 21 ਜਾਂ ਕੁਛ ਵੀ ਹੋ ਜਾਵੇ ਤਾਂ ਤੂੰ ਮੇਰੇ ਪੈਸੇ ਦੇਣਦਾਰ ਆ। ਉਹ ਇਸ ਗੱਲ ਨਾਲ ਸਹਿਮਤ ਆ, ਹਜੇ ਤੱਕ ਵੀ ਉਹ ਮੰਨਦਾ ਵਾ ਵੀ ਮੈਂ ਜ਼ਿੰਮੇਵਾਰ ਆ ਪੈਸਿਆਂ ਦਾ ਤੇਰਿਆਂ ਦਾ।
ਹੁਣ ਕਰਜ਼ਾ ਵੀ ਲਾਉਣਾ, ਕੁੜੀਆਂ ਵੀ ਵਿਆਹੁਣੀਆਂ,
ਹਾਂਜੀ, ਕਰਜ਼ਾ ਵੀ ਲਾਉਣਾ, ਕੁੜੀਆਂ ਵੀ ਵਿਆਹੁਣੀਆਂ ਜੀ।
ਤੇ ਇਹਦਾ ਹੁਣ ਕੀ, ਇਹਨੂੰ ਫਿਰ ਦੁਬਾਰਾ ਭੇਜੂਗੇ ਬਾਹਰ?
ਅਤੇ ਦੇਖੋ ਜੀ, ਹੁਣ ਮਾੜਾ ਮੋੜ ਮੁਲਕ ਘੱਲਾਂਗੇ ਡਬਈ ਡਬਈ ਜੀ, ਹੋਰ ਤਾਂ ਇੰਨੀ ਸਾਡੇ ਕੋਲ ਪਾਵਰ ਹੈ ਨਹੀਂ। ਮੇਰੇ ਕੋਲ ਕਮਰਾ ਇੱਕ ਆ, ਕੋਈ ਬਾਥਰੂਮ ਕੋਈ ਕੁਛ ਨਹੀਂ ਘਰ ਦੇ ਵਿੱਚ, ਇੱਕ ਆ ਤਿੰਨਾਂ ਗਾਡਰਾਂ 'ਤੇ ਆ ਕਮਰਾ ਜੀ ਇੱਕ ਮੇਰੇ ਕੋਲ। ਥਾਂ ਹੈਗਾ 2-2.5 ਮਰਲੇ ਜਿਹਦੇ ਵਿੱਚ ਮੈਂ ਰਹਿਣ ਡਿਆ ਜੀ।
ਇਸ ਮਾਮਲੇ ਦੇ ਵਿੱਚ ਰਾਜ ਸਭਾ ਮੈਂਬਰ SantSeechewal ਨੇ ਗੱਲਬਾਤ ਕਰਦਿਆਂ ਕਿਹਾ ਕਿ ਨੌਜਵਾਨ ਵਿਦੇਸ਼ ਜਾਣ ਦੀ ਚਾਹਤ ਦੇ ਵਿੱਚ ਠੱਗ ਏਜੰਟਾਂ ਦੀ ਗੱਲਾਂ ਦੇ ਵਿੱਚ ਆ ਜਾਂਦੇ ਨੇ, ਫਿਰ ਜਦੋਂ ਲੱਖਾਂ ਰੁਪਏ ਲਗਾ ਕੇ ਵਿਦੇਸ਼ ਦਾ ਰੁਖ ਕਰਦੇ ਨੇ ਤਾਂ ਉੱਥੇ ਜਾ ਕੇ ਫਸ ਜਾਂਦੇ ਨੇ। ਇਹ ਇੱਕ ਗੰਭੀਰ ਮਸਲਾ ਹੈ। ਬੱਚਿਆਂ ਦਾ ਬ੍ਰੇਨ ਡਰੇਨ ਹੋ ਰਿਹਾ ਹੈ, ਜਿਸ ਕਰਕੇ ਉਹ ਲੁੱਟ ਦਾ ਸ਼ਿਕਾਰ ਹੋ ਰਹੇ ਨੇ।
ਉਹਨਾਂ ਨੌਜਵਾਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਜੇ ਵਿਦੇਸ਼ ਜਾਣਾ ਹੈ ਤਾਂ ਸਹੀ ਤਰੀਕੇ ਦੇ ਨਾਲ ਤੇ ਸਹੀ ਏਜੰਟਾਂ ਦੇ ਰਾਹੀਂ ਜਾਓ।
ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਕਈ ਵਾਰੀ ਆਪ ਸੰਗਤਾਂ ਦੇ ਸਾਹਮਣੇ ਹੋਣ ਦਾ ਸਮਾਂ ਮਿਲਿਆ ਕਿ ਜਿਹੜੇ ਸਾਡੇ ਨੌਜਵਾਨ ਆ, ਸਾਡਾ ਬ੍ਰੇਨ ਡਰੇਨ ਹੋ ਰਿਹਾ, ਬਾਹਰ ਨੂੰ ਜਾ ਰਿਹਾ ਅਤੇ ਉਹ ਇਸ ਤਰੀਕੇ ਨਾਲ ਡਰੇਨ ਹੋ ਰਿਹਾ ਕਿ ਜਿਹਦੇ ਨਾਲ ਬਹੁਤ ਵੱਡੀ ਜਿਹੜੀ ਹੈਗੀ ਆ ਲੁੱਟ ਖਸੁੱਟ ਹੋ ਰਹੀ ਹੈ। ਸੋ ਇਹ ਜਿਹੜਾ ਹੈ ਸਾਡੇ ਨੌਜਵਾਨ ਇੱਥੇ ਕੋਈ ਵੀ ਜਿਹੜਾ ਹੈਗਾ ਕੰਮ ਵੱਲ ਹੁਣ ਰੁਚੀ ਨਹੀਂ ਰਹਿ ਗਈ। ਹਰ ਇੱਕ ਦੀ ਸੋਚ ਹੈ ਕਿ ਅਸੀਂ ਬਾਹਰ ਚੱਲ ਜਾਈਏ। ਬਾਹਰ ਕਿੰਨੇ ਕੁ ਜਾਂਦੇ ਆ ਅਤੇ ਕਿੰਨੇ ਕੁ ਉਹਦੇ ਵਿੱਚ ਸਕਸੈਸਫੁਲ ਹੁੰਦੇ ਆ, ਸੋ ਉਹਨਾਂ ਦੀ ਗੱਲ ਘੱਟ ਹੁੰਦੀ ਆ। ਜਿਹੜੇ ਪਰ ਰਾਹ ਵਿੱਚ ਫਸ ਜਾਂਦੇ ਆ, ਜਿਹੜੇ ਹੈ ਆਪਣੇ ਕਈ ਜੀਵਨ ਤੋਂ ਵੀ ਹੱਥ ਧੋ ਲੈਂਦੇ ਆ ਅਤੇ ਇੱਕ ਪੈਸੇ ਦੀ ਚਮਕ ਦਮਕ ਕਰਕੇ ਅਸੀਂ ਮਾਂ ਬਾਪ ਵੀ ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਕਈ ਵਾਰੀ ਇਹੋ ਜਿਹੇ ਜਲਾਦਾਂ ਦੇ ਹੱਥ ਫੜਾ ਦਿੰਦੇ ਆ, ਘਰ ਵੀ ਲੁਟਾ ਦਿੰਦੇ ਆ ਅਤੇ ਮਗਰੋਂ ਜਿਹੜੇ ਹੈਗੇ ਆ ਬੱਚੇ ਵੀ ਬਾਹਰ ਜਾ ਕੇ ਫਸ ਜਾਂਦੇ ਆ, ਜਿੱਥੇ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਸੋ ਇਹੋ ਜਿਹੀ ਘਟਨਾ ਇਹ ਸਾਡੇ ਕੋਲ ਤਿੰਨ ਪਰਿਵਾਰ ਆਏ ਸੀ 19 ਮਾਰਚ ਨੂੰ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਮੋਰੋਕੋ ਦੇ ਵਿੱਚ ਫਸੇ ਹੋਏ ਆ ਅਤੇ ਉਹਨਾਂ ਨੂੰ ਸਾਲ ਤੋਂ ਵੱਧ ਸਮਾਂ ਹੋ ਗਿਆ ਅਤੇ ਇੱਕ ਜਿਹੜਾ ਬੱਚਾ ਸੀ ਉਹ ਸਾਡੇ ਨਜ਼ਦੀਕ ਮਰੀਦਵਾਲ ਤੋਂ ਸੀ। ਸੋ ਉਹ ਬੱਚਾ ਅੱਜ ਇੱਥੇ ਆਇਆ ਵੀ ਆ। ਸੋ ਤਕਰੀਬਨ ਸਾਲ ਤੋਂ ਦੇ ਤਕਰੀਬਨ 8-9 ਮਹੀਨੇ ਬਾਅਦ ਉਹ ਬੱਚਾ ਵਾਪਸ ਆਇਆ। ਸੋ ਮਾਂ ਬਾਪ ਨੇ, ਕਿਉਂਕਿ ਇੰਨੀ ਆਰਥਿਕ ਹਾਲਤ ਮਾੜੀ ਹੈ ਕਿ ਲੋਕਾਂ ਕੋਲ ਪੈਸੇ ਫੜ ਕੇ 13 ਲੱਖ ਰੁਪਈਆ ਜਿਹੜਾ ਹੈ ਉਹ ਏਜੰਟ ਨੂੰ ਦਿੱਤਾ ਅਤੇ ਆਪ ਇੱਥੋਂ ਕਮਾ ਕਮਾ ਕੇ ਬੱਚੇ ਨੂੰ ਉੱਥੇ ਰੋਟੀ ਵਾਸਤੇ ਮਗਰ ਪੈਸੇ ਭੇਜਦਾ ਰਿਹਾ। ਸੋ ਤਿੰਨ ਲੜਕੀਆਂ ਦੱਸਦੇ ਆ ਕਿ ਇਹਦੇ ਤੋਂ ਵੱਡੀਆਂ ਹੈ ਬੱਚੇ ਤੋਂ, ਉਹ ਜਿਹੜੀਆਂ ਵਿਆਹੁਣ ਵਾਲੀਆਂ। ਘਰ ਦੇ ਵਿੱਚ ਦੱਸ ਰਹੇ ਕਿ ਮੇਰੇ ਟੋਇਲਟ ਬਾਥਰੂਮ ਵੀ ਨਹੀਂ ਬਣਿਆ ਹੋਇਆ, ਪਰ ਜਿਹੜਾ ਹੈ ਉਜਲੇ ਭਵਿੱਖ ਵਾਸਤੇ ਆਪਣੇ ਬੱਚੇ ਵਾਸਤੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਕੋਲ ਪੈਸੇ ਇਕੱਠੇ ਕਰਕੇ ਜਿਹੜੇ ਹੈ ਉਹ ਏਜੰਟ ਨੂੰ ਦੇ ਦਿੱਤੇ ਅਤੇ ਬੱਚੇ ਉੱਧਰ ਫਸਾ ਦਿੱਤੇ। ਅੱਜ ਜਿਹੜੇ ਬੱਚੇ ਤਾਂ ਵਾਪਸ ਆ ਗਿਆ। ਸੋ ਇਹ ਤਿੰਨ ਬੱਚੇ ਉਹ ਆ ਗਏ। ਅਸੀਂ ਨਾਲ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਬਾਬਾ ਜੀ, ਉੱਥੇ ਹੋਰ ਵੀ ਬੱਚੇ ਫਸੇ ਹੋਏ ਆ ਜਿਹਨਾਂ ਦਾ ਜਿਹੜੇ ਹੈ ਵਾਪਸ ਨਹੀਂ ਆ ਰਹੇ। ਸੋ ਅਸੀਂ ਉਹਦੇ ਵਿੱਚ ਰਿਕੁਐਸਟ ਕੀਤੀ ਸੀਗੀ ਕਿ ਤਿੰਨ ਬੱਚੇ ਜਿਹੜੇ ਹੈਗੇ ਆ ਇਹ ਐਡਰੈਸ ਤੋਂ ਇੱਥੋਂ ਇੱਥੋਂ ਗਏ ਹੋਏ ਇਹਨਾਂ ਦੇ ਪਰਿਵਾਰਾਂ ਦਾ ਜੋ ਸਾਡੇ ਕੋਲ ਆਇਆ ਸੀ ਅਤੇ ਹੋਰ ਵੀ ਜਿਹੜੇ ਹੈਗੇ ਆ ਬੱਚੇ ਇੱਥੇ ਇਹਨਾਂ ਦੇ ਨਾਲ ਫਸੇ ਹੋਏ, ਉਹਨਾਂ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ। ਸੋ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ।
News desk report, live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.